ਦੇ ਰਹੇ। ਔਰ ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਡੱਲੇਵਾਲ ਸਾਹਿਬ, ਇਹਨਾਂ ਦੇ ਇਹਨਾਂ ਦੇ ਨਿਰਦਈਆਂ ਦੇ ਕੋਈ ਅਸਰ ਨਹੀਂ ਹੋਣਾ, ਇਹ ਬੜੇ ਕਠੋਰ ਦਿਲ ਨੇ। ਤੁਹਾਡੇ ਬਹੁਤ ਲੋੜ ਹੈ ਸਾਨੂੰ ਅਜੇ, ਤੁਸੀਂ ਮਾਰਗਦਰਸ਼ਕ ਜੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ। ਵਿਚਾਰ ਕਰੋ ਇਸ ਭੁੱਖ ਹੜਤਾਲ ਦੇ ਉੱਤੇ, ਤੁਹਾਨੂੰ ਭੁੱਖ ਹੜਤਾਲ ਨੂੰ ਭੰਗ ਕਰਨਾ ਚਾਹੀਦਾ, ਇਹ ਰਸਤਾ ਨਾ ਅਪਣਾਓ। ਦੇਖੋ, ਅੱਜ ਦਾ ਦਿਨ ਸਭ ਤੋਂ ਵਧੀਆ ਇਹ ਹੈ ਕਿ ਸੰਵਿਧਾਨ ਦੇ ਉੱਤੇ ਚਰਚਾ ਹੋ ਰਹੀ ਹੈ ਔਰ ਸਰਕਾਰ ਆਪਣੀ ਪਿੱਠ ਥਪਥਪਾ ਰਹੀ ਹੈ ਕਿ ਅਸੀਂ ਸੰਵਿਧਾਨ ਦੇ ਅਧਿਕਾਰ ਬਹੁਤ ਦਿੱਤੇ ਨੇ, ਜਦ ਕਿ ਜ਼ਮੀਨੀ ਹਕੀਕਤ ਹੋਰ ਹੈ। ਅੱਜ ਕਿਸਾਨ ਰੁਲ ਰਿਹਾ, ਕਿਸਾਨ ਦਿੱਲੀ ਆਉਣਾ ਚਾਹੁੰਦਾ ਹੈ, ਜਿਹੜਾ ਕਿ ਉਹਨੂੰ ਕਨਸਟੀਟਿਊਸ਼ਨ ਨੇ ਰਾਈਟ ਦਿੱਤਾ ਹੈ, ਕੋਈ ਸਰਕਾਰ ਨੇ ਨਹੀਂ ਇਹਨੂੰ ਅਧਿਕਾਰ ਦਿੱਤਾ, ਸੰਵਿਧਾਨ ਨੇ ਅਧਿਕਾਰ ਦਿੱਤਾ ਹੈ। ਪਰ ਸਰਕਾਰ ਕਿਸਾਨ ਨੂੰ ਰੋਕ ਵੀ ਰਹੀ ਹੈ, ਮਾਰ ਵੀ ਰਹੀ ਹੈ, ਕੁੱਟ ਵੀ ਰਹੀ ਹੈ। ਕਸੂਰ ਕੀ ਹੈ? ਉਹ ਕਹਿੰਦਾ ਜਿਹੜਾ ਤੁਸੀਂ ਐਗਰੀਮੈਂਟ ਮੇਰੇ ਨਾਲ ਕੀਤਾ ਸੀ ਜਦੋਂ ਅਸੀਂ ਉੱਠ ਕੇ ਗਏ ਹਾਂ ਇੱਥੋਂ ਬਾਰਡਰਾਂ ਤੋਂ, ਉਹਨੂੰ ਲਾਗੂ ਕਰ ਦਿਓ। ਜਦੋਂ ਦੋ ਇੱਕ ਬੰਨੇ ਸਰਕਾਰ ਹੋਵੇ, ਇੱਕ ਬੰਨੇ ਆਮ ਆਦਮੀ ਜਿਹੜਾ ਵਿਚਾਰਾ ਮਿਹਨਤਕਸ਼ ਬੰਦਾ ਆ, ਉਹ ਆ ਕੇ ਐਗਰੀਮੈਂਟ ਕਰਦਾ ਹੈ ਤੇ ਉਹਦੀ ਤਾਂ ਤਾਕਤ ਇੰਨੀ ਨਹੀਂ ਹੈਗੀ। ਤੇ ਸਰਕਾਰ 'ਚ ਇੰਨੀ ਵੱਡੀ ਕਮਜ਼ੋਰੀ ਵਪਾਰੀ ਜਿਹੜਾ ਖਾਸ ਕਰ ਅਡਾਨੀ ਨੇ ਭਰ ਦਿੱਤੀ ਹੈ, ਉਹਦੇ ਭ੍ਰਿਸ਼ਟਾਚਾਰ ਨੂੰ ਉਹਦੇ ਹੋਰ ਬੜਾਵਾ ਦੇਣ ਵਾਸਤੇ ਸਰਕਾਰ ਜਿਹੜੀ ਹੈ ਇਸ ਪੱਖ ਦੇ ਵਿੱਚ ਭੁਗਤ ਰਹੀ ਹੈ ਕਿ ਇਹਨਾਂ ਨੂੰ ਕੋਈ ਨਿਆਂ ਨਾ ਦਿੱਤਾ ਜਾਵੇ। ਅੱਜ ਉਹ ਦਿੱਲੀ ਆਉਣਾ ਚਾਹੁੰਦੇ ਨੇ, ਇੱਕ ਸੌ ਇੱਕ ਕਿਸਾਨਾਂ ਨਾਲ ਕੀ ਹੋਏਗਾ ਜੀ? ਤੁਸੀਂ ਜੰਤਰ ਮੰਤਰ ਜਿੱਥੇ ਲੰਬਾ ਸਮਾਂ ਯੂਪੀਏ ਸਰਕਾਰ 'ਚ ਧਰਨੇ ਵੀ ਲੱਗਦੇ ਨੇ, ਕਿਉਂਕਿ ਇੱਕ ਰਾਈਟ ਹੈ ਤੁਹਾਡਾ, ਕਨਸਟੀਟਿਊਸ਼ਨ ਰਾਈਟ ਹੈ, ਤੁਸੀਂ ਉੱਥੋਂ ਤੱਕ ਪਹੁੰਚਣ ਨਹੀਂ ਦੇ ਦੇ ਰਹੇ। ਔਰ ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਡੱਲੇਵਾਲ ਸਾਹਿਬ, ਇਹਨਾਂ ਦੇ ਇਹਨਾਂ ਦੇ ਨਿਰਦਈਆਂ ਦੇ ਕੋਈ ਅਸਰ ਨਹੀਂ ਹੋਣਾ, ਇਹ ਬੜੇ ਕਠੋਰ ਦਿਲ ਨੇ। ਤੁਹਾਡੇ ਬਹੁਤ ਲੋੜ ਹੈ ਸਾਨੂੰ ਅਜੇ, ਤੁਸੀਂ ਮਾਰਗਦਰਸ਼ਕ ਜੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ, ਔਰ ਤੁਹਾਡੀ ਬੜੀ ਵੱਡਾ ਸੰਘਰਸ਼ ਹੈ। ਤੁਸੀਂ ਮੁੜ ਵਿਚਾਰ ਕਰੋ ਇਸ ਭੁੱਖ ਹੜਤਾਲ ਦੇ ਉੱਤੇ, ਤੁਹਾਨੂੰ ਭੁੱਖ ਹੜਤਾਲ ਨੂੰ ਭੰਗ ਕਰਨਾ ਚਾਹੀਦਾ, ਇਹ ਰਸਤਾ ਨਾ ਅਪਣਾਓ। ਇਹ ਤਾਂ ਅੱਗੇ ਚਾਹੁੰਦੇ ਆ ਕਿ ਇਹ ਲੋਕ ਥੋੜ੍ਹੇ ਹੌਲੀ ਹੌਲੀ ਕਰਕੇ ਲਾਂਭੇ ਹੋਣ, ਆਪਾਂ ਇਹ ਕੰਮ ਨਾ ਕਰੀਏ। ਮੇਰੇ ਸਮੁੱਚੇ ਪੰਜਾਬੀਆਂ ਨੂੰ ਵੀ ਬੇਨਤੀ, ਜਥੇਬੰਦੀਆਂ ਨੂੰ ਵੀ, ਰਾਜਨੀਤਿਕ ਪਾਰਟੀਆਂ ਨੂੰ ਕਿ ਉਹ ਡੱਲੇਵਾਲ ਸਾਹਿਬ ਨਾਲ ਗੱਲਬਾਤ ਕਰਕੇ ਇੱਥੇ ਮੁੜ ਵਿਚਾਰ ਕਰਕੇ ਇਹਨਾਂ ਨਾਲ ਲੜਾਈ ਜਿਹੜੀ ਹੈ ਉਹ ਆਪਾਂ ਫੇਰ ਤੋਂ ਹੀ ਉਸੇ ਤਰੀਕੇ ਨਾਲ ਲੜੀਏ, ਕਿਉਂਕਿ ਤੁਹਾਡੀ ਜਿਹੜੀ ਸੋਚ ਹੈ, ਜਿਹੜੀ ਦੂਰ ਦ੍ਰਿਸ਼ਟੀ ਹੈ, ਉਹ ਆਮ ਬੰਦੇ ਕੋਲ ਨਹੀਂ ਹੈਗੀ। ਇਸ ਕਰਕੇ ਉਹਨਾਂ ਦੀ ਬਹੁਤ ਵੱਡੀ ਸਾਨੂੰ ਲੋੜ ਹੈ।
कि किस केंद्र सरकार को किसानों से बातचीत करनी चाहिए?
ਬਾਤਚੀਤ ਕਰਕੇ ਮਸਲਾ ਹੱਲ ਹੁੰਦਾ ਨਾ, ਬਾਤਚੀਤ ਕਰਨਗੇ ਤੇ ਫੇਰ ਹੀ ਗੱਲ ਹੱਲ ਹੋਊਗੀ। ਜਦੋਂ ਦਾ ਉਹਨਾਂ ਨੇ ਸਮਝੌਤਾ ਕੀਤਾ, ਉਸ ਤੋਂ ਬਾਅਦ ਇੱਕ ਵਾਰ ਵੀ ਕਿਸਾਨਾਂ ਨਾਲ ਗੱਲਬਾਤ ਨਹੀਂ ਹੋਈ। ਕਿਸਾਨ ਇਹੀ ਤੇ ਮੰਗ ਕਰ ਰਹੇ ਨੇ, ਉਹ ਤੋਂ ਸਰਕਾਰ ਭਗੌੜੀ ਹੈ।
अ, लेकिन सर अगर बात करें अ, जो बीजेपी के राज्यसभा सांसद हैं, अ, उन्होंने कहा है कि जिस तरीके से अ, कि जो किसान आंदोलन हुआ था और उस आंदोलन में जो अ, शंभू शंभू बॉर्डर है उसके आसपास की करीब सात सौ लड़कियां गायब हुई हैं। इस बयान को आप कैसे देखते हैं?
ਤੇ ਉਹ ਸਰਕਾਰ ਉੱਥੇ ਉਹਨਾਂ ਦੀ ਹਰਿਆਣੇ 'ਚ ਵੀ ਹੈ, ਦਿੱਲੀ 'ਚ ਵੀ ਹੈ, ਇਨਕੁਆਇਰੀ ਕਰਾਓ। ਇਹ ਕੋਈ ਛੋਟੀ ਮੋਟੀ ਗੱਲ ਨਹੀਂ ਕਹਿ ਰਹੇ ਹੋ, ਬਹੁਤ ਵੱਡੀ ਗੱਲ ਕਹਿ ਰਹੇ ਹੈ। ਤੇ ਤੁਸੀਂ ਇਨਕੁਆਇਰੀ ਕਰਾਓ ਕਿੱਥੇ ਨੇ। ਇਹ ਸਿਰਫ ਪ੍ਰਚਾਰ, ਕੂੜ ਪ੍ਰਚਾਰ ਕਰਦੇ ਨੇ, ਇਹਨਾਂ ਦਾ ਹੋਰ ਕੋਈ ਮੰਤਵ ਨਹੀਂ ਹੁੰਦਾ। ਖਬਰ ਬਣਾ ਦੇਣੀ, ਲੋਕਾਂ 'ਚ ਸੁੱਟ ਦੇਣੀ ਹੈ ਮੀਡੀਆ ਰਾਹੀਂ, ਮੁੜ ਕੇ ਲੋਕ ਚਰਚਾ ਹੁੰਦੀ ਰਹੇ। ਜਦੋਂ ਸਰਕਾਰ ਤੁਹਾਡੇ ਕੋਲ ਹੈ, ਹਰਿਆਣਾ ਸਰਕਾਰ ਤੁਹਾਡੇ ਕੋਲ, ਕੇਂਦਰ ਸਰਕਾਰ ਤੁਹਾਡੇ ਕੋਲ, ਤੇ ਸ਼ਰਮ ਤੇ ਤੁਹਾਨੂੰ ਆਉਣੀ ਚਾਹੀਦੀ ਕਿ ਅਜੇ ਤੱਕ ਤੇ ਤੁਹਾਨੂੰ ਜੇ ਕੋਈ ਇਹੋ ਜਿਹੀ ਗੱਲ ਆਈ ਸੀ ਕਿਸੇ ਧੀ ਭੈਣ ਦੀ, ਤੁਹਾਨੂੰ ਉਹਦਾ ਉਹਨੂੰ ਨਿਆਂ ਮਿਲਣਾ ਚਾਹੀਦਾ ਸੀ। ਇਹਦਾ ਮਤਲਬ ਤੁਸੀਂ ਫੇਲ ਜੇ ਇਸ ਕੰਮ 'ਚ।
ਇਹ ਕੁਛ ਨਹੀਂਗਾ, ਇਹ ਸਿਰਫ ਇੱਕ ਕੂੜ ਪ੍ਰਚਾਰ ਕੀਤਾ ਜਾ ਰਿਹਾ। ਜੇ ਹੁੰਦਾ ਤੇ ਅੱਜ ਤੱਕ ਸੱਤ ਸੌ ਲੜਕੀ ਦਾ ਗਾਇਬ ਹੋਣਾ ਬਹੁਤ ਵੱਡੀ ਗੱਲ ਹੈ। ਅੱਜ ਤੱਕ ਮਤਲਬ ਲੋਕ ਸੜਕਾਂ ਦੇ ਉੱਤਰ ਆਉਂਦੇ। ਸੋ ਇਹ ਇਹਨਾਂ ਨੂੰ ਕੋਈ ਅਸਰ ਹੀ ਨਹੀਂ ਹੁੰਦਾ ਵੀ ਕਿਸੇ ਦੇ ਧੀ ਭੈਣ ਬਾਰੇ ਕੋਈ ਗੱਲ ਕਰ ਦੇਣੀ। ਇਹ ਬਹੁਤ ਨਿੰਦਣਯੋਗ ਕੰਮ ਗੱਲ ਬਿਆਨ ਹੈ ਜਿਹੜਾ ਕਰ ਰਹੇ ਨੇ।